ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ।
ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਸਰਦਾਰ ਸਾਹਿਬ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕਰ ਰਹੇ ਨੇ ਤੇ ਪੁੱਤਰ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਸਾਹਮਣੇ ਪਈ ਹੋਈ ਹੈ। ਮੁੱਢਲੀ ਜਾਂਚ ਵਿੱਚ ਇਹ ਗੱਲ ਪਤਾ ਲੱਗਦੀ ਹੈ ਕਿ ਮ੍ਰਿਤਕ ਜਿਹੜੀ ਦੇਹ ਹੈ, ਜਿਸ ਵਿਅਕਤੀ ਦੀ ਹੈ, ਜਿਸ ਮੁੰਡੇ ਦੀ ਹੈ, ਨਸ਼ੇ ਦਾ ਆਦੀ ਸੀਗਾ। ਮੌਤ ਉਹਦੀ ਨਸ਼ੇ ਦੀ ਥੋੜ ਕਰਕੇ ਹੋਈ ਹੈ ਜਾਂ ਓਵਰਡੋਜ਼ ਕਰਕੇ ਹੋਈ ਹੈ, ਜਾਂਚ ਦਾ ਵਿਸ਼ਾ ਹੈ। ਪਰ ਉਸ ਵੀਡੀਓ ਨੇ, ਉਸ ਤਸਵੀਰ ਨੇ, ਉਸ ਬਜ਼ੁਰਗ ਦੇ ਜੋ ਹੱਥ ਜੋੜੇ ਹੋਏ ਨੇ, ਰੱਬ ਦਾ ਸ਼ੁਕਰਾਨਾ ਕਰਦੇ ਨੇ, ਇੱਕ ਵਾਰੀ ਸਾਰਿਆਂ ਦਾ ਜਿਹੜਾ ਕਿ ਮਨ ਨੂੰ ਝੰਜੋੜ ਕੇ ਰੱਖਤਾ ਹੈ। ਐਸੀ ਕੋਈ ਅੱਖ ਨਹੀਂ ਹੋਏਗੀ ਜਿਹੜੀ ਨਮ ਨਾ ਹੋਈ ਹੋਵੇ, ਕਿਉਂਕਿ ਉਹ ਤਸਵੀਰ ਬੇਬਸੀ ਵੀ ਦੱਸ ਰਹੀ ਸੀਗੀ ਇੱਕ ਪਿਤਾ ਦੀ। Punjab ਦੇ ਮੌਜੂਦਾ ਹਾਲਾਤ ਸਾਰਿਆਂ ਨੂੰ ਪਤਾ ਹੈ, ਉਸ ਤੇ ਨਹੀਂ ਆਵਾਂਗੇ, ਪਰ ਉਹ ਜਿਗਰਾ ਪਿਓ ਦਾ ਜਿਹਨੇ ਆਪਣੇ ਜਵਾਨ ਪੁੱਤ ਦੀ ਮ੍ਰਿਤਕ ਦੇਹ ਸਾਹਮਣੇ ਵੇਖੀ ਤੇ ਹਾਲਾਤ ਜੋ ਬਣੇ ਉਹ ਸ਼ਬਦਾਂ 'ਚ ਬਿਆਨ ਨਹੀਂ ਹੁੰਦੇ। ਇਸ ਵਕਤ ਮੈਂ kapurthala ਦੇ ਡੈਨਵਿੰਡ ਪਿੰਡ ਦੇ ਵਿੱਚ ਮੌਜੂਦ ਹਾਂ। ASI Narinder Singh ਉਹੀ ਨੇ ਜੋ ਕੱਲ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਬਾਰ-ਬਾਰ ਕਹਿੰਦੇ ਹੋਏ ਥੱਕਦੇ ਨਹੀਂ ਸੀਗੇ। ਦੁੱਖਾਂ ਦਾ ਪਹਾੜ ਨਹੀਂ, ਸ਼ਬਦ ਨਹੀਂ ਹੈ ਕਿ ਉਹ ਮੈਂ ਵਰਤ ਸਕਾਂ ਜੋ ਉਹਨਾਂ ਨਾਲ ਕੱਲ ਵਾਪਰਿਆ। ਨਰਿੰਦਰ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਪਿਓ ਦਾ ਜਿਗਰਾ ਐਡਾ ਵੱਡਾ ਹੁੰਦਾ ਵੈ ਕਿ ਸਾਹਮਣੇ ਪੁੱਤ ਦੀ ਮ੍ਰਿਤਕ ਦੇਹ ਤੇ ਅੱਖ ਦੇ ਵਿੱਚ ਇੱਕ ਹੰਝੂ ਵੀ।
ਵਾਹਿਗੁਰੂ ਜੀ, ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਹਾਂ ਜੀ। ਅਨੰਦਪੁਰ ਸਾਹਿਬ ਮੈਂ ਦਾ ਵਾਸੀ ਹਾਂ, ਮਾਤਾ ਮੇਰੀ ਸਾਹਿਬ ਕੌਰ ਆ। ਤੇ ਜੇ ਮੇਰੇ ਗੁਰੂ ਦਾ ਐਡਾ ਵੱਡਾ ਜਿਗਰਾ ਹੋ ਸਕਦਾ, ਜਿਹੜੇ ਚਾਰ ਬੱਚਿਆਂ ਦੀਆਂ ਲਾਸ਼ਾਂ ਕੋਲੋਂ ਵਾਰੀ-ਵਾਰੀ ਲੰਘੇ, ਉਹ ਇੱਕ ਦੂੰ ਦਾ ਤਾਂ ਉਹਨਾਂ ਨੂੰ ਬਾਅਦ ਚ ਪਤਾ ਲੱਗਾ, ਜਿਹੜੇ ਚਮਕੌਰ ਦੀ ਗਲੀ 'ਚ ਸ਼ਹੀਦ ਹੋਏ, ਉਹਨਾਂ ਦੇ ਕੋਲ ਦੀ ਲੰਘ ਕੇ ਗਏ, ਉਹਨਾਂ ਨੇ ਵੀ ਅੱਖਾਂ 'ਚੋਂ ਅੱਥਰੂ ਨਹੀਂ ਸੀ ਵਗਾਇਆ। ਤੇ ਅਸੀਂ ਵੀ ਉਹਨਾਂ ਦੇ ਸਿੱਖ ਹਾਂ। ਉਹਨਾਂ ਨੇ ਤੇ ਆਪਣੇ, ਮੈਂ ਤੇ ਵੇਖੋ ਮੇਰੇ ਬੱਚੇ ਨੂੰ ਜਦੋਂ ਉੱਥੋਂ ਚੁੱਕ ਕੇ ਡੈੱਡ ਬੋਡੀ ਉਹਦੀ ਪਾਈ ਆ ਪੁਲਿਸ ਨੇ ਆਪਣੀ ਗੱਡੀ 'ਚ, ਤੇ ਇਦਾਂ ਹੀ ਰਹਿ ਗਿਆ ਉਹ। ਮੈਂ ਆਪਣੇ ਪਰਨੇ ਨੂੰ ਲਾਹ ਕੇ ਪਾੜ ਕੇ ਉਹਦੇ ਉੱਤੇ ਪਾਇਆ ਵੀ ਪਾ ਲਵਾਂ। ਤੇ ਸਾਡੇ ਗੁਰੂ ਜੀ ਨੇ ਤੇ ਭਾਈ ਦਇਆ ਸਿੰਘ ਜੀ ਨੇ ਕਿਹਾ ਸੀ ਨਾ ਵੀ ਤੇਰਾ ਕਿੰਨਾ ਕਠੋਰ ਹੈ ਜਿਗਰਾ ਮਹਾਰਾਜ, ਤੂੰ ਤੇਰੇ ਬੱਚੇ ਸਾਹਮਣੇ ਪਏ, ਤੂੰ ਇਹਨਾਂ ਨੂੰ ਖੱਪਣ ਵੀ ਨਹੀਂ ਪਾਉਣ ਦਿਆ। ਤੇ ਮਹਾਰਾਜ ਨੇ ਕਿਹਾ ਸੀ ਵੀ ਮੈਂ ਕੱਲ੍ਹ ਨੂੰ ਕਿਤੇ ਮੈਨੂੰ ਇਹ ਨਾ ਲੋਕੀ ਕਹਿਣ ਵੀ ਇਹ ਸਿੱਖਾਂ ਵਾਸਤੇ ਇਹ ਹੋਰ ਸੀ ਤੇ ਆਪਣੇ ਬੱਚਿਆਂ ਵਾਸਤੇ ਹੋਰ ਸੀ, ਵੀ ਜਿੱਦਾਂ ਮੇਰੇ ਬਾਕੀ ਸਿੱਖ ਆ ਉਦਾਂ ਦੇ ਬੱਚੇ ਆ। ਕਹਿੰਦਾ ਉਹ ਬੜੀਆਂ ਉਹਨਾਂ ਨੇ ਕਵਿਤਾਵਾਂ 'ਚ ਮੈਂ ਉਹਨੂੰ ਸੁਣਿਆ ਵੇ ਵੀ ਦਇਆ ਸਿੰਘ ਇਦਾਂ ਦੀਆਂ ਥੰਮੀਆਂ ਨਾ ਦੇ, ਮਤਲਬ ਮੈਂ ਸਾਰਿਆਂ ਨੂੰ ਬਰਾਬਰ ਸਮਝਦਾ। ਵੇਖੋ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਉਹਨਾਂ ਨੂੰ ਸ਼ਹਾਦਤ ਦਾ ਜਦੋਂ ਪਤਾ ਲੱਗਾ, ਨੂਰੇ ਮਾਹੀ ਨੇ ਸਾਰੀ ਸਟੋਰੀ ਸੁਣਾਈ ਸਰਹੰਦ ਦੇ ਚ ਇੱਦਾਂ ਇੱਦਾਂ ਹੋਇਆ। ਮਹਾਰਾਜ ਦੇ ਚਿਹਰੇ 'ਚ ਉਦੋਂ ਵੀ ਸ਼ਿਕਨ ਨਹੀਂ ਸੀ। ਇੱਕ ਤੀਰ ਦੇ ਨਾਲ ਇੱਕ ਜੜ੍ਹ ਜਿਹੀ ਪੱਟਣ ਰਹੇ ਸੀ। ਤੇ ਜਦੋਂ ਉਹਨਾਂ ਨੇ ਕਿਹਾ ਵੀ ਮੁਗਲਾਂ ਨੇ ਜੀ ਇੱਦਾਂ ਲਾਸਟ 'ਚ ਵੀ ਉਹਨਾਂ ਨੂੰ ਸ਼ਹੀਦ ਕਰਤਾ ਨੀਹਾਂ 'ਚ ਚਿਣ ਕੇ, ਮਹਾਰਾਜ ਨੇ ਦੱਬ ਦਾ ਬੂਟਾ ਪੁੱਟ ਦਿੱਤਾ ਸੀ। ਤੇ ਉਹ ਕਹਿੰਦੇ ਵੀ ਅੱਜ ਤੋਂ ਬਾਅਦ ਮੁਗਲਾਂ ਦੀ ਜੜ੍ਹ ਪੱਟੀ ਗਈ। ਉੱਥੇ ਉਹ ਭਾਈ ਕੱਲਾ ਸੀ, ਚੌਧਰੀ ਸੀ ਭਾਈ ਕੱਲਾ ਜੀ, ਨਹੀਂ ਦੂਜੇ ਰਾਏ ਕੱਲਾ, ਹਾਂ ਰਾਏ ਕੱਲਾ, ਰਾਏ ਕੱਲਾ ਸੀ। ਉਹ ਉਹਨਾਂ ਨੇ ਕਿਹਾ ਵੀ ਅਸੀਂ ਵੀ ਮੁਗਲ ਆਂ ਮਹਾਰਾਜ, ਸਾਡੇ ਸਾਰਿਆਂ ਵਾਸਤੇ ਨਾ ਗੱਲ ਕਰੋ। ਉਹਨੇ ਕਿਹਾ ਤੁਸੀਂ ਸੇਵਾ ਕੀਤੀ ਸਾਡੀ ਤੇ ਤੇਰੀ ਅੰਸ਼ ਵਿੱਚ ਵੱਜਦੀ। ਉਹਨਾਂ ਨੂੰ ਬੜੀਆਂ ਨਿਸ਼ਾਨੀਆਂ ਦੇ, ਮਤਲਬ ਕਹਿਣ ਤੋਂ ਭਾਵ ਕਿ ਉਸ ਗੁਰੂ ਦਾ, ਵਾਹਿਗੁਰੂ ਜੀ ਦਾ ਮੈਂ ਸਿੱਖ ਆਂ ਜੀ। ਤੇ ਮਹਾਰਾਜ ਨੇ ਗੁਰਬਾਣੀ 'ਚ ਵੀ ਬੜਾ ਕੁਝ ਲਿਖਿਆ ਵੇ, ਠੀਕ ਹੈ, ਉਹਦੇ ਮੰਨਣ ਦੇ ਵਿੱਚ ਸੱਚਾ ਪਾਤਸ਼ਾਹ ਨੇ ਆਪਣੀ ਸਮਰੱਥਾ ਦਿੱਤੀ ਹੈ ਜੀ।
ਕੱਲ੍ਹ ਜੋ ਤਸਵੀਰ ਬਣੀ, ਜਦੋਂ ਪੁੱਤਰ ਦਾ ਪਤਾ ਲੱਗਿਆ, ਅਲਾਮਤ ਵਿੱਚ ਉਹ ਫਸਿਆ, ਇਹਦੇ ਪਿੱਛੇ ਕਿਹੜੇ ਮੁਗਲ ਨੇ ਅੱਜ ਦੇ ਸਮੇਂ ਦੇ?
ਵਾਹਿਗੁਰੂ ਜੀ, ਅਸੀਂ ਤੇ ਆਪਣੇ ਆਪ ਨੂੰ ਵੀ ਕਿਤੇ ਨਾ ਕਿਤੇ ਕਸੂਰਵਾਰ ਸਮਝਦੇ ਹਾਂ ਸਾਰੇ ਹੀ, ਵੀ ਚਲੋ ਸਰਕਾਰਾਂ ਨੇ ਬੜੀਆਂ ਯਤਨ ਕਰਨ ਡਈਆਂ, ਨਸ਼ੇ ਯੁੱਧ ਵਿਰੁੱਧ ਚੱਲਦੀਆਂ ਗੱਲਾਂ ਬਾਤਾਂ, ਸਾਨੂੰ ਆਮ ਲੋਕਾਂ ਨੂੰ ਵੀ ਇਸ ਦੇ ਖਿਲਾਫ ਚੱਲਣਾ ਚਾਹੀਦਾ। ਸਾਰੇ ਅਸੀਂ ਇਕੱਠੇ ਹੋ ਜਾਈਏ, ਸਰਕਾਰ ਦਾ ਸਹਿਯੋਗ ਕਰ ਲਈਏ। ਜਿਹੜੀਆਂ ਹੋਰ ਵੀ ਪਾਰਟੀਆਂ ਆਪਣੇ Punjab 'ਚ ਚੱਲ ਰਹੀਆਂ, ਭਾਵੇਂ ਉਹ ਚਲੋ ਅਕਾਲੀ ਕਾਂਗਰਸੀ ਆ, ਸਾਰੇ ਰਲ ਜਾਣ ਇਸ ਮੁੱਦੇ ਤੇ ਘੱਟੋ ਘੱਟ। ਤੇ ਇਹ ਲੋੜ ਆ ਤੇ ਇਹ ਕੋਹੜ ਜਿਹੜਾ Punjab ਦੇ ਨਾਲੋਂ ਲੱਥ ਜਾਵੇ ਜੀ, ਨਹੀਂ ਤੇ Punjab 'ਚ ਪੰਜਾਬੀ ਨਹੀਂ ਰਹਿਣੇ। ਬਹੁਤ ਔਖਾ ਹੋ ਗਿਆ Punjab 'ਚ ਰਹਿਣਾ।
ਤੇ ਵੈਸੇ ਚਲੋ ਕੋਸ਼ਿਸ਼ ਕਰ ਰਹੀਆਂ ਸਰਕਾਰਾਂ। ਮੈਂ ਪੁਲਿਸ ਮਹਿਕਮੇ 'ਚ, ਮੈਂ ਪੁਲਿਸ ਮਹਿਕਮੇ ਦਾ ਖਾਨਾ ਵਾਂ, ਮੇਰੀ ਪੁਲਿਸ ਬੜੀ ਭੱਜ ਨੌਠ ਕਰੀ ਜਾਂਦੀ ਜੇ ਇਸ ਟੌਪਿਕ ਤੇ।
ਹਾਂ, ASI।
ਪਰ ਕਈ ਪੁਲਿਸ ਵੀ ਸਾਡੀ ਘੱਟ ਗਈ, ਨਫਰੀ ਘਟੀ ਗਈ, ਕਈ ਉਹਦੇ 'ਚ ਮਾਨ ਸਾਹਿਬ ਹਰ ਸਾਲ ਭਰਤੀ ਕਰੀ ਜਾਂਦਾ, ਬੜਾ ਕੁਝ ਚੱਲ ਰਿਹਾ ਵੀ, ਪਰ ਰਿਜ਼ਲਟ ਹੱਲੇ ਆਇਆ ਨਹੀਂ, ਪਰ ਉਮੀਦ ਕਰਦੇ ਆ ਵੀ ਰਿਜ਼ਲਟ ਇਹਦੇ ਆਉਣੇ ਸ਼ੁਰੂ ਹੋ ਜਾਣ।
ਮੈਂ ਨਰਿੰਦਰ ਜੀ ਵਿਸਥਾਰ ਚ ਇੱਕ ਸਮਝਣਾ ਚਾਹੁੰਦਾ, ਅਮਨ ਇਸ ਅਲਾਮਤ ਦੇ ਵਿੱਚ ਫਸਿਆ ਕਿਤੋਂ? ਤੇ ਤੁਸੀਂ ਜਿਸ ਤਰੀਕੇ ਨਾਲ ਗੱਲ ਆਖੀ ਕਿ ਕਸੂਰ ਮੇਰਾ ਵੀ ਹੈ, ਸਾਡਾ ਵੀ ਕਸੂਰ ਹੈ, ਫੜ ਕਿੱਥੋਂ ਨਹੀਂ ਪਾਏ ਆਪਾਂ, ਕਮਜ਼ੋਰ ਕਿੱਥੇ ਰਹਿ ਗਏ? ਅੱਜ ਸਾਰੇ ਉਹ ਵਕਤ ਯਾਦ ਆਉਂਦੇ ਹੋਣਗੇ। ਸ਼ੁਰੂਆਤ ਕਿੱਦਾਂ ਹੁੰਦੀ ਹੈ ਅਮਨ ਦੀ ਇਸ ਨਸ਼ੇ ਦੇ ਦਲਦਲ ਦੇ ਵਿੱਚ ਫਸਣ?
ਵਾਹਿਗੁਰੂ ਜੀ, ਨਸ਼ੇ 'ਚ ਬੱਚਾ ਮੇਰਾ ਹੁਣ 10 ਸਾਲ ਬਾਹਰ ਲਾ ਕੇ ਆਇਆ ਨਾ, ਤੇ ਹੁਣ ਆ ਕੇ ਮਹੀਨਾ ਡੇਢ ਸਹੀ ਰਿਹਾ ਵੇ, ਵਿਆਹ ਤੋਂ ਬਾਅਦ ਮਹੀਨਾ ਠੀਕ ਰਿਹਾ, ਉਹ ਤੋਂ ਬਾਅਦ ਸ਼ੁਰੂ ਹੋਇਆ। ਇਹ ਨਸ਼ਾ ਅੱਜ ਨਹੀਂ ਆਇਆ, ਇਹ ਬੜੇ ਸਮੇਂ ਤੋਂ 20, 15, 20 ਸਾਲ ਤੋਂ ਚੱਲਿਆ ਵੇ। ਤੁਸੀਂ 12, 13 ਸਾਲ ਪਿੱਛੇ ਚਲੇ ਜਾਓ, ਪਲੱਸ 2 ਕਰਕੇ ਹਟਿਆ ਹੀ ਸੀ ਬੇਟਾ ਮੇਰਾ, ਇਹ ਉਦੋਂ ਵੀ ਗਲਤ ਸੰਗਤ 'ਚ ਪੈ ਗਿਆ ਸੀ। ਆਪ ਹੀ ਗਲਤ ਸੰਗਤ 'ਚ ਪੈ ਕੇ ਆਪ ਹੀ ਮੈਨੂੰ ਬੇਨਤੀ, ਮੈਨੂੰ ਪਿਆਰ ਨਾਲ ਕਹਿੰਦਾ, ਡੈਡੀ ਮੈਨੂੰ ਮੈਂ ਆਹ ਕੰਮ ਹੋ ਗਿਆ, ਮੇਰਾ ਇਲਾਜ ਕਰਾ ਦਿਓ।
ਮੰਨ ਲਿਆ ਆਪਣੇ ਆਪ?
ਮੰਨ ਲਿਆ ਆਪ ਉਹਨੇ, ਆਪ ਕਹਿ ਕੇ।
ਹਾਂ।
ਮੈਂ ਕਿਹਾ ਪੇਮੈਂਟ ਹਸਪਤਾਲ ਜਲੰਧਰ ਤੋਂ ਦਵਾਈ ਲਈ ਜੀ ਉਹਦੀ, ਠੀਕ ਹੋ ਗਿਆ।
ਹੂੰ। ਹੂੰ।
5-4 ਮਹੀਨੇ ਘਰ ਠੀਕ ਹੋਣ ਤੋਂ ਬਾਅਦ ਫਿਰ ਉਹਨੂੰ ਅਸੀਂ ਜਰਮਨ ਭੇਜਿਆ।
ਹੂੰ।
ਉੱਥੇ ਮੇਰੀ ਭਤੀਜੀ, ਭਤੀਜਾ, ਜਵਾਈ ਸਾਡਾ, ਮੈਂ ਕਿਹਾ ਚਲੋ ਉਹਨਾਂ ਦੇ ਕੋਲ ਰਹੂਗਾ। ਉਹ ਰਿਹਾ ਉੱਥੇ 5 ਸਾਲ, ਪੱਕਾ ਹੋ ਨਹੀਂ ਸਕਦਾ ਸੀ ਜਰਮਨ, ਇਟਲੀ ਚਲੇ ਗਿਆ। ਇਟਲੀ 5 ਸਾਲ ਲੱਗੇ ਪੱਕੇ ਹੋਣ ਨੂੰ, ਕਰੋਨਾ ਕਰਾਨਾ ਕਰਕੇ ਲੰਮਾ ਸਮਾਂ ਲੱਗ ਗਿਆ। ਜਦ ਕਿ ਮੈਂ ਆਪਣੇ ਬੱਚਿਆਂ ਨੂੰ ਆਖਦਾ ਸੀ 29 ਸਾਲ ਦੀ ਉਮਰ 'ਚ ਵਿਆਹ ਬੇਟੇ ਨੇ ਹੋਇਆ, ਤੇ ਮੈਂ ਕਿਹਾ ਯਾਰ ਮੈਂ 25 ਸਾਲ ਦਾ ਸੀ ਜਦੋਂ ਮੇਰੇ ਤੁਹਾਡਾ ਦੋਵਾਂ ਦਾ ਜਨਮ ਹੋ ਗਿਆ, ਤੁਸੀਂ ਲੇਟ ਜੇ ਲੇਟ ਚਲੋ ਪੱਕੇ ਹੋਣ ਤੇ।
ਹੂੰ।
ਹੁਣ 10 ਸਾਲਾਂ ਬਾਅਦ ਆ ਕੇ ਤੇ ਫਿਰ ਉੱਥੇ ਹੀ ਉਹ ਮਤਲਬ ਦਲਦਲ 'ਚ ਫਸਿਆ।
ਹੂੰ। ਗਰਕ ਦੇ ਕੱਲ ਤੁਹਾਨੂੰ ਪਤਾ ਕਿੱਦਾਂ ਲੱਗਦਾ, ਫੋਨ ਆਉਂਦਾ ਕਿਸੇ ਦਾ ਜਾਂ ਕਿਸੇ ਆਂਢੀ ਗੁਆਂਢੀਆਂ ਵੱਲੋਂ ਜਾਂ ਪਿੱਛੋਂ ਦਾ ਪਤਾ ਲੱਗਦਾ?
ਇਹ ਵਾਹਿਗੁਰੂ ਜੀ 5 ਤਰੀਕ ਸ਼ਨੀਵਾਰ ਨੂੰ ਨਾ ਸ਼ਾਮ ਨੂੰ ਰਾਤ ਨੂੰ 9 ਵਜੇ ਇੱਥੋਂ ਘਰੋਂ ਚਲੇ ਗਿਆ ਮੋਟਰਸਾਈਕਲ ਤੇ, ਤੇ 5 ਤਰੀਕ ਨੂੰ ਰਾਤ ਨੂੰ, ਤੇ ਮੈਨੂੰ ਇੱਥੇ ਬਾਹਰ ਇਹੋ ਦੱਸ ਕੇ ਗਿਆ ਵੀ ਮੈਂ ਅੱਡੇ ਤੇ ਬੀਰ ਪੀਣ ਚੱਲਾਂ, ਠੇਕਾ ਸਾਡੇ ਅੱਡੇ ਤੇ।
5 ਤਰੀਕ। ਹੂੰ।
ਵੇਖੋ ਅਸੀਂ ਅੰਮ੍ਰਿਤਧਾਰੀ ਸਿੰਘ ਆ, ਮੇਰੀ ਘਰ ਵਾਲੀ ਅੰਮ੍ਰਿਤ ਛਕਿਆ ਵੇ, ਪਰ ਵੇਖੋ ਨਸ਼ਾ ਇਦਾਂ ਦਾ ਵਰਤੀ ਜਾਂਦੇ ਆ ਇੱਥੇ Punjab 'ਚ ਜਿੱਦਾਂ ਮੌਤ ਹੀ ਹੋ ਜਾਂਦੀ ਸਿੱਧੀ, ਜਿੱਦਾਂ ਕਿ ਮੇਰੇ ਬੇਟੇ ਦੀ ਹੋ ਗਈ। ਅਸੀਂ ਉਹਨੂੰ ਬੀਰ ਬੂਰ ਪੀਣ ਤੋਂ ਆਗਿਆ ਦਿੱਤੀ ਸੀ, ਯਾਰ ਇਹ ਪੀ ਲਿਆ ਕਰ, ਵੀ ਆਹ ਨਾ ਕੰਮ ਕਰ, ਇਹ ਲਾ ਲਿਆ ਇਹ।
ਉਹਦੇ ਨਾਲੋਂ ਮਾੜੀ ਚੀਜ਼ ਹੈ ਇਹ ਸਮਝ ਕੇ ਲਾਇਆ ਹੋਇਆ।
ਉਹ ਮੈਨੂੰ ਨਾ ਸ਼ਰੇਆਮ ਹੀ ਦੱਸ ਕੇ ਗਿਆ ਵੀ ਮੈਂ ਬੀਰ ਲੈਣ ਚੱਲਾਂ। ਮੈਂ ਨਹੀਂ, ਮੈਨੂੰ ਦੱਸ ਕੇ ਮੇਰੀ ਬੇਟੀ ਨੂੰ। ਉਹ ਅੱਧਾ ਪੌਣਾ ਘੰਟਾ, ਘੰਟਾ ਉਡੀਕਿਆ ਵੀ ਅਸੀਂ ਇੰਨਾ ਟਾਈਮ, ਫਿਰ ਫੋਨ ਤੇ ਗੱਲ ਕੀਤੀ, ਆਉਣਾ ਵਾ ਹੁਣ ਆਉਣਾ। ਥੋੜ੍ਹੇ ਚਿਰ ਬਾਅਦ ਉਹਨੇ ਫੋਨ ਬੰਦ ਕਰ ਲਿਆ ਜੀ। ਤੇ ਜਦੋਂ ਮੈਂ ਤੇ ਮੇਰੀ ਘਰ ਵਾਲੀ ਫਿਰ ਅਸੀਂ ਜਿਹੜੇ ਬਦਨਾਮ ਜੇ ਇਲਾਕੇ ਆ ਸਾਡੇ ਸ਼ਹਿਰ 'ਚ, ਮੁਖਸ਼ਵੇਦ, ਬਿਲਾ ਕੋਠੀ, ਬੜੀਆਂ ਗਲੀਆਂ 'ਚ ਮੈਂ ਫਿਰਿਆ ਜੀ ਘਰ ਵਾਲੀ ਨਾਲ 2:30 ਵਜੇ ਤੱਕ ਤੜਕੇ, ਵੀ ਕਿਤੇ ਬੇਟੇ ਦੇ ਕਦੇ ਮੋਟਰਸਾਈਕਲ ਖੜਾ ਦੇਖ ਪਵੇ ਤੇ ਉਹਨੂੰ ਵੇਖ ਕੇ ਲੱਭ ਕੇ ਲੈ ਜਾਈਏ, ਨਹੀਂ ਮਿਲਿਆ ਸਾਨੂੰ।
ਆ ਕੇ ਅਸੀਂ ਸੌਂ ਗਏ ਆ, ਲੇਟ ਸਵੇਰੇ ਉੱਠਿਆ, ਅਸੀਂ ਚਾਹ ਪਾਣੀ ਪੀਣ ਦੇ ਆ। ਉਦੋਂ ਫਿਰ ਇੱਕ ਮੈਨੂੰ ਥਾਣੇਦਾਰ ਦਾ ਫੋਨ ਆਇਆ ਵੀ ਇੱਥੇ ਇੱਕ ਮੁਸ਼ਕ ਵੇਦ ਆ, ਬੇਲਾ ਕੋਠੀ ਵਾਲੇ ਰੋਡ ਤੇ ਡੈੱਡ ਬੋਡੀ ਪਈ ਆ, ਅਮਨਦੀਪ ਸਿੰਘ ਨਾਂ ਉਹਦਾ, ਸਨ of ਮੈਂ ਕਿਹਾ ਵੀ ਟੈਟੂ ਵਗੇ ਹੱਥਾਂ ਤੇ? ਕਹਿੰਦਾ ਹਾਂ ਟੈਟੂ ਵਗੇ। ਮੈਂ ਕਿਹਾ ਇਹ ਮੇਰਾ ਬੇਟਾ ਯਾਰ, ਰਾਤ ਹੀ ਚਲੇ ਗਿਆ ਸੀ। ਤੇ ਕਹਿੰਦੇ ਚਲੋ ਫਿਰ ਆ ਜਾਓ। ਤੇ ਚਲੋ ਫਿਰ ਮੈਂ ਉੱਥੇ ਗਿਆ। ਵਾਹਿਗੁਰੂ ਜੀ, ਤੁਸੀਂ ਬਾਕੀ ਵੇਖਿਆ ਉੱਥੇ, ਵੇਖੋ ਉਹ ਟੈਟੂਆਂ ਦੀ ਗੱਲ ਲੱਗਾ ਦੱਸਣ ਮੈਂ ਤੈਨੂੰ। ਮੇਰਾ ਉਹਦਾ ਬੇਟਾ ਵੇਖਣ ਦੇ ਵਿੱਚ ਮਨਮੁਖ ਲੱਗਦਾ, ਦਾੜੀ ਕੇਸ ਕਟਾਏ ਉਹਨੇ। ਜੇ ਗੁਰਸਿੱਖ ਦੇ ਪਰਿਵਾਰ 'ਚ ਜਨਮ ਲਿਆ, ਗੁਰਸਿੱਖ ਹੋਣਾ ਚਾਹੀਦਾ ਸੀ, ਪਰ ਉਹ ਦਿਲੋਂ ਅੰਦਰੋਂ ਧਾਰਮਿਕ ਸੀ ਪੂਰਾ।
ਵਾਹਵਾ ਤੁਹਾਡੀ ਨੌਕਰੀ ਹੋ ਗਈ, 35 ਕੇ ਸਾਲ ਤੋਂ ਵੱਧ ਦੀ ਤੁਹਾਡੀ ਨੌਕਰੀ ਹੈ।
ਹਾਂਜੀ।
ਤੁਸੀਂ ਤਾਂ ਬਹੁਤ ਸਾਰੀਆਂ ਘਟਨਾਵਾਂ ਦੇਖੀਆਂ।
ਹਾਂਜੀ।
ਇਹੋ ਜਿਹਾ ਤਾਂ ਮੈਨੂੰ ਲੱਗਦਾ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਆਪਣੇ ਨਾਲ ਵੀ ਇਹ ਹਾਲਾਤ ਹੋ ਜਾਣਗੇ, ਕਿਉਂਕਿ ਹੁਣ ਬਤੌਰ ਪਤਨੀ ਤੁਹਾਡੀ ਸਰਪੰਚ ਕੰਮ ਕਰਦੇ ਪਏ ਨੇ। ਬਹੁਤ ਸਾਰੇ ਲੋਕ ਆ ਕੇ ਨਸ਼ੇ ਦੀ ਲਾਮਤ ਦੀਆਂ ਗੱਲਾਂ ਵੀ ਕਰਦੇ ਹੋਣਗੇ। ਉਸ ਸਾਰੀਆਂ ਚੀਜ਼ਾਂ ਨੂੰ ਕਿਵੇਂ ਸਾਂਭਦੇ ਪਏ ਹੋ, ਉਹਨਾਂ ਨੂੰ ਕਿੱਦਾਂ ਵੇਖਦੇ?
ਵਾਹਿਗੁਰੂ ਜੀ, ਜਦੋਂ ਨਾ ਬੰਦੇ ਦੀ ਕਿਸੇ ਦੀ ਅਚਾਨਕ ਮੌਤ ਹੁੰਦੀ ਹੈ ਇਲਾਜ ਹੋਣ ਤੋਂ ਬਗੈਰ ਹੀ, ਤੇ ਬੰਦੇ ਦੇ ਬੜੇ ਮਨ 'ਚ ਹੁੰਦੇ ਆ, ਉਹਨੂੰ ਸਦਮਾ ਜ਼ਿਆਦਾ ਪਹੁੰਚ ਜਾਂਦਾ ਵੀ ਯਾਰ ਮੈਨੂੰ ਸਮਾਂ ਮਿਲਦਾ ਤਾਂ ਇਲਾਜ ਕਰਾ ਲੈਂਦਾ ਮੈਂ। ਇੱਕ ਪਾਸੇ ਤੇ ਮੈਂ ਗੁਰੂ ਦਾ ਸਿੱਖ ਹੋਣ ਕਰਕੇ ਮੇਰਾ ਦਿਲ ਥੋੜ੍ਹਾ ਜਿਹਾ ਤਗੜਾ ਹੋਇਆ। ਬਾਕੀ ਜਿਹੜੇ ਨਸ਼ੇ ਦੀ ਦਲਦਲ 'ਚ ਮੇਰਾ ਬੇਟਾ ਪੈ ਗਿਆ ਸੀ, ਮੈਨੂੰ ਰੋਜ਼ ਹੀ ਲੱਗਦਾ ਸੀ ਵੀ ਪਤਾ ਨਹੀਂ ਕਦ ਕਿਹੜੇ ਦਿਨ ਆਹ ਹੋ ਜਾਣਾ ਕੰਮ। ਸ਼ਾਇਦ ਮੇਰੇ ਮਨ ਦੇ ਵਿੱਚ ਪਹਿਲਾਂ ਇਹ ਹੈ ਇਹ ਚੀਜ਼ਾਂ, ਤੇ ਉਦਾਂ ਹੀ ਹੋ ਗਿਆ ਜੀ।
ਅਕਸਰ ਲੋਕ ਇਹ ਗੱਲ ਕਹਿੰਦੇ ਨੇ ਕਿ ਪੁਲਸੀਆਂ ਵਾਸਤੇ ਕੋਈ ਨਾ ਗੱਲ ਔਖੀ ਨਹੀਂ ਹੁੰਦੀ। ਬੇਬਸ ਹੋ ਗਏ ਸੀ ਫਿਰ ਤੁਸੀਂ?
ਕਾਹਦੀ ਗੱਲ ਔਖੀ ਨਹੀਂ ਹੁੰਦੀ ਪੁਲਸੀਆਂ ਵਾਸਤੇ, ਬੱਚੇ ਨੂੰ ਸਾਂਭਣਾ।
ਉੱਦਾਂ ਅਕਸਰ ਨਹੀਂ, ਬੱਚੇ ਨੂੰ ਨਹੀਂ, ਅਕਸਰ ਉਹ ਕਹਿੰਦੇ ਨੇ ਕਿ ਚਲੋ ਪੁਲਿਸ ਨੂੰ ਠੀਕ ਹੈ ਕਿ ਪੁਲਿਸ ਦਬਦਬਾ ਵੀ ਰੱਖਦੀ ਹੈ, ਸਾਰੇ ਕੰਮ ਹੁੰਦੀ ਆ। ਹੁਣ ਬਤੌਰ ਜਦੋਂ ਕੋਈ ਗੱਲ ਸੁਣੇ ਕਿ ASI ਦਾ ਮੁੰਡਾ ਜਾਂ ਇਸ ਤਰੀਕੇ ਦੇ ਨਾਲ, ਕਹਿਣ ਦਾ ਭਾਵ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਨੂੰ ਜਾਣੇ, ਨਸ਼ੇ ਦੇ ਤੁਸੀਂ ਆਪ ਕਹਿੰਦੇ ਪਏ ਕਿ ਮੈਨੂੰ ਲੱਗਦਾ ਸੀ ਇਹ ਅੰਤ ਜਿਹੜਾ ਇਸ ਤਰੀਕੇ ਨਾਲ ਹੋਏਗਾ। ਮੈਂ ਜਾਣਨਾ ਚਾਹੁੰਦਾ ਕਿ ਬੇਬਸ ਕਿਤੇ ਨਾ ਕਿਤੇ ਸਮਝਦੇ ਸੀਗੇ ਆਪਣੇ ਆਪ ਨੂੰ, ਜਾਂ ਜਿਹੜਾ ਇਹ ਤੁਸੀਂ ਗੱਲ ਕਹਿੰਦੇ ਪਏ ਹੋ ਕਿ ਮੈਨੂੰ ਪਤਾ ਸੀ ਕਹਿੰਦਾ ਹਾਲ ਇਹ ਹੋ ਸਕਦਾ ਹੈ ਇਸ ਤਰੀਕੇ।
ਇਸ ਨਸ਼ੇ 'ਚ ਬੰਦਾ ਜਿਹੜਾ ਪੈ ਜਾਂਦਾ ਨੇ ਜੀ, ਉਹ ਤੁਹਾਨੂੰ ਜਿੰਨਾ ਮਰਜ਼ੀ ਕਹੀ ਜਾਵੇ ਵੀ ਡੈਡੀ ਮੈਂ ਨਹੀਂ ਕਰਦਾ, ਮੈਂ ਨਹੀਂ ਕਰਨਾ, ਉਹ ਪਤਾ ਨਹੀਂ ਕੀ ਬੰਦੇ ਦੇ ਅੰਦਰ ਹੋ ਜਾਂਦਾ ਵੀ ਉਹ ਭੱਜ ਜਾਂਦਾ ਇੱਕਦਮ। ਤੇ ਇਦਾਂ ਹੀ ਹੋਇਆ। ਆਪਾਂ ਵੇਖੋ, ਜਦੋਂ ਤੁਹਾਨੂੰ ਮੈਂ ਦੱਸਦਾ, ਤੁਸੀਂ ਇਹ ਸਮਾਂ ਵੇਖੋ ਕਿੱਦਾਂ ਦਾ ਹੋਊਗਾ। ਪਲੱਸ 2 ਚ ਪੜ੍ਹਦੇ ਪੁਰਾਣੇ, ਵਾਹਿਗੁਰੂ ਜੀ, ਮੈਂ ਜੰਦਰੇ ਦੇ ਨਾਲ ਸੰਗਲ ਦੇ ਨਾਲ ਬੰਨ੍ਹਦਾ ਹੁੰਦਾ ਸੀ।
ਅੱਛਾ।
ਜੰਦਰੇ ਨਾਲ ਬੰਨ੍ਹ ਕੇ ਮੈਂ ਜੱਫੀ ਪਾ ਲੈਣੀ ਕਰਨੀ, ਰੋਣਾ ਕਰਨਾ। ਐ ਕੀ ਮੈਂ ਦਬਕਾ ਮਾਰਿਆ ਉਹਨੂੰ। ਥੋੜ੍ਹਾ ਜਿਹਾ ਦੁੱਖ ਵਾਹਿਗੁਰੂ ਜੀ, ਮੈਂ ਬ੍ਰਹਮ ਗਿਆਨੀ ਨਹੀਂ ਹੈਗਾ, ਮੈਂ ਦੁੱਖ ਸੁੱਖ ਨੂੰ ਸਮਾਨ ਕਰਕੇ ਜਾਣ ਲਵਾਂ, ਕਦੇ ਨਾ ਕਦੇ ਮੇਰਾ ਵੀ ਦਿਲ ਭਰ ਜਾਂਦਾ।
ਪਿਓ ਹੋ ਤੁਸੀਂ, ਪਿਓ, ਉਹ ਯਾਦ ਸਾਰੀਆਂ।
ਹਾਂਜੀ ਹਾਂਜੀ। ਮੈਂ ਕੀ ਕਿਹਾ, ਮੈਂ ਕਿਹਾ ਤੈਨੂੰ ਮੈਂ ਸੰਗਲ ਨਾਲ ਬੰਨਣਾ, ਜੇ ਤੂੰ ਹੁਣ ਕੀ ਕੀਤਾ ਏਦਾਂ।
ਦੁਬਾਰਾ ਇਸ ਵਾਰੀ ਵੀ ਉਹਨੂੰ ਕਿਹਾ,
ਹਾਂਜੀ ਹਾਂਜੀ, ਪਰ ਮਹਾਰਾਜ ਨੂੰ ਸੱਚੇ ਪਾਤਸ਼ਾਹ ਨੂੰ ਸ਼ਾਇਦ ਹੋਰ ਸੀ ਕੋਈ ਪਾਉਂਦਾ।
ਕਿਉਂਕਿ ਉਹ ਆਪ ਸੁਧਰਨਾ ਚਾਹੁੰਦਾ ਸੀਗਾ, ਆਪਣੇ ਮੂੰਹੋਂ ਮੰਨ ਗਿਆ।
ਉਦੋਂ ਵੀ ਕਿਹਾ, ਐਕੀ ਵੀ ਨੇ ਆਪ ਕਿਹਾ ਜੀ, ਐਕੀ ਵੀ ਕਹਿੰਦਾ ਵੀ ਮੇਰੇ ਕੋਲ ਗਲਤੀ ਹੋ ਗਈ। 3 ਜੂਨ ਨੂੰ ਵਿਆਹ ਤੋਂ 2 ਕੁ ਮਹੀਨੇ ਬਾਅਦ ਸ਼ਾਇਦ ਪਿਮਸ ਹਸਪੀਟਲ ਜਿਹਨੂੰ ਜਲੰਧਰ ਐ ਵੀ ਦਾਖਲ ਕਰਾਇਆ ਜੀ। 20 ਤਰੀਕ ਤੱਕ 17 ਦਿਨ ਦਾਖਲ ਰਿਹਾ। 17 ਦਿਨ ਪ੍ਰਾਈਵੇਟ ਰੂਮ ਅਸੀਂ ਇਸ ਕਰਕੇ ਲਿਆ ਵੀ ਇਹਦੀ ਘਰ ਵਾਲੀ ਵੀ ਉੱਥੇ ਰਵੇ, ਅਸੀਂ ਵੀ ਉੱਥੇ ਜਾਂਦੇ ਆਉਂਦੇ ਰਹੀਏ, ਨਾਲੇ ਤੇ ਇਹਦਾ ਦਿਲ ਲੱਗਾ ਰਵੇ, ਨਾਲੇ ਜੇ ਅਸੀਂ ਕੈਂਪ 'ਚ ਰੱਖਦੇ ਤੇ ਫੋਨ ਫਾਨ ਨਹੀਂ ਸੀ ਉਹਨਾਂ ਦੇ।
ਕਹਿਣ ਦਾ ਭਾਵ ਹੈ ਕਿ ਸੁਧਰੇ, ਕਿਸੇ ਵੀ ਤਰੀਕੇ ਨਾਲ ਸੁਧਰ ਜੇ, ਮੋੜਾ ਇਹਦਾ ਪੈ ਜਾਵੇ ਕਿਸੇ ਵੀ ਤਰੀਕੇ ਨਾਲ।
ਕਿਸੇ ਤਰੀਕੇ ਨਾਲ ਕਿਸੇ ਨਾਲ, ਹਾਂਜੀ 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 ਹਾਂਜੀ। ਪਰ 20 ਤਰੀਕ ਤੋਂ ਲੈ ਕੇ ਤੇ 5 ਤਰੀਕ ਨੂੰ ਡੈਥ ਹੋਈ, 15 ਦਿਨ ਦੇ ਵਿੱਚ ਵਿੱਚ ਉਹ ਮਰਨ ਨੂੰ ਪਿਆਰਾ ਹੋ ਗਿਆ ਜੀ।
ਮੈਂ ਨਾ ਗੱਲ ਵੈਸੇ ਉਹ ਕਰਨਾ ਨਹੀਂ ਚਾਹੁੰਦਾ ਸੀ, ਪਰ ਤੁਸੀਂ ਮੇਰੀ ਗੱਲ ਦਾ ਜੇ ਤੁਹਾਨੂੰ ਠੀਕ ਲੱਗੇ ਤੇ ਜਵਾਬ ਦਈਓ। ਬਤੌਰ ਮਹਿਕਮੇ ਦੇ ਵਿੱਚ ਵੀ ਹੋ, ਆਲੇ ਦੁਆਲੇ ਵੀ ਸਾਰੀਆਂ ਚੀਜ਼ਾਂ ਦੇਖਦੇ ਹੋ, ਸਰਕਾਰਾਂ ਯਤਨ ਬਹੁਤ ਕਰਦੀਆਂ ਪਈਆਂ। ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਸਰਕਾਰ ਹੋਏਗੀ ਜਿਹੜੀ ਚਾਹੁੰਦੀ ਹੋਏਗੀ ਇਹ ਜਿਹੜਾ ਦਲਦਲ ਹੈ ਦਿਨੋਂ ਦਿਨ ਵੱਡਾ ਹੁੰਦਾ ਜਾਵੇ। ਕਮੀ ਕਿੱਥੇ ਰਹਿੰਦੀ ਪਈ ਹੈ? ਮਾਪੇ ਕਿੰਨੇ ਕਸੂਰਵਾਰ ਨੇ? ਮੈਂ ਉਸ ਕੈਟੇਗਰੀ 'ਚ ਤੁਹਾਨੂੰ ਵੀ ਖੜਾ ਜ਼ਰੂਰ ਕਰਾਂਗਾ ਕਿਉਂਕਿ ਤੁਸੀਂ ਸ਼ੁਰੂਆਤ ਦੇ ਵਿੱਚ ਇਹ ਗੱਲ ਕੀਤੀ ਹੈ। ਜਿਹੜਾ ਮਾਹੌਲ ਬਣ ਚੁੱਕਾ ਹੋਇਆ, ਇਸ ਚੀਜ਼ ਨੂੰ ਮਹਿਸੂਸ ਕਰਦੇ ਹੋ ਕਿ ਸਾਡੇ ਹੁਣ ਵੱਸ ਦੀ ਗੱਲ ਰਹੀ ਨਹੀਂ ਹੈਗੀ, ਕਿ ਇਹਨੂੰ ਹਾਲੇ ਵੀ ਕੰਟਰੋਲ ਕੀਤਾ ਜਾ ਸਕਦਾ?
ਕੰਟਰੋਲ ਵਾਹਿਗੁਰੂ ਜੀ, ਮੈਂ ਖੁਦ ਪੁਲਿਸ ਮੁਲਾਜ਼ਮ ਆ ਤੇ ਮੈਂ ਕਿੱਦਾਂ ਇਹੋ ਜਿਹੀ ਗੱਲ ਕਰ ਦਵਾਂ। ਮੈਂ ਤੇ ਪਰ ਇਹ ਸੋਚਦਾ ਹੁੰਦਾ ਵੀ ਜੇ ਪੁਲਿਸ ਪਿੱਛੇ ਜਿਹੜੀ ਬਿਮਾਰੀ ਫੈਲੀ ਸੀ, ਬਾਹਰ ਨਹੀਂ ਸੀ ਲੋਕਾਂ ਨੂੰ ਨਿਕਲਣ ਦਿੱਤਾ ਕੋਵਿਡ, ਤੇ ਹੁਣ ਵੀ ਜਿੱਦਾਂ ਸਰਕਾਰਾਂ ਪਾਰਟੀਆਂ ਇੱਕ ਦੂਜੇ ਨੂੰ ਕਹਿ ਦਿੰਦੀਆਂ, ਨੀਅਤ ਨੂਤ ਦੀਆਂ ਗੱਲ ਕਰਦੀਆਂ ਹੁੰਦੀਆਂ, ਨੀਤ ਹਾਂ, ਤੇ ਨੀਅਤ ਜੇ ਹੋਵੇ ਤੇ ਸਭ ਕੁਝ ਹੋ ਸਕਦਾ ਵੇ।
ਬਹੁਤ ਕੁਝ ਚੱਲਦਾ ਹੈ ਜੀ ਉੱਥੇ।
ਹੁਣ ਮਹਾਰਾਜ ਜਾਣਦਾ ਸੱਚਾ ਪਾਤਸ਼ਾਹ ਵੀ ਕਿੱਥੇ ਸਿਸਟਮ 'ਚ ਕਮੀ ਆ। ਹੁਣ ਜਿੱਦਾਂ ਕਿ ਸਾਡੇ ਇੱਥੇ SHP ਸਾਹਿਬ ਹੁਣ ਤੂਰਾ ਸਾਹਿਬ ਆ, ਹੈਂ ਗੌਰਵ ਤੂਰਾ ਸਾਹਿਬ ਆ, ਉਹਨਾਂ ਬਾਰੇ ਸਾਨੂੰ ਪਤਾ ਲੱਗਦਾ ਵੀ ਬੜੇ ਉਹ ਚਿੰਤਤ ਆ ਨਸ਼ੇ ਦੇ ਸੰਬੰਧੀ, ਬੜੇ ਕੰਮ ਕਰਨ ਦੇ ਆ।
ਗੌਰਵ ਤੂਰਾ ਸਾਹਿਬ ਕੰਮ ਵੀ ਕਰਦੇ ਪਏ।
ਇੱਕ DSP sub division ਜੀ ਲੱਗੇ ਸਾਡੇ ਇੱਕ ਸਰਦਾਰ ਜੀ, 22 ਬੈਚ ਦੇ DSP ਭਰਤੀ ਹੋਏ ਸਿੱਧੇ, ਉਹ ਬੜੀ ਇਮਾਨਦਾਰੀ ਨਾਲ ਡਿਊਟੀ ਕਰਨ ਦੇ ਆ ਜੀ। ਤੇ ਪਤਾ ਲੱਗਦਾ ਵੀ ਜਿੱਦਾਂ ਕਹਿ ਲਓ ਕਿ ਮਾਨ ਸਾਹਿਬ ਆਏ ਤੇ ਭਾਵੇਂ ਇਸੇ ਲੋਕਾਂ ਨੂੰ ਵਿਸ਼ਵਾਸ ਦਿਵਾ ਕੇ ਵੀ ਨਸ਼ਾ ਬੰਦ ਕਰਾਂਗਾ, ਚਲੋ ਨਹੀਂ ਲੰਮਾ ਟਾਈਮ ਬੰਦ ਹੋ ਸਕਿਆ, ਪਰ ਹੁਣ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਉਹ ਵੀ ਚਾਹੁੰਦੇ ਨੇ ਵੀ ਹੋ ਜਾਵੇ।
ਮੁੱਦੇ ਹਾਲਾਤ ਫਿਰ ਉੱਦਾਂ ਦੇ ਬਣੇ ਪਏ ਨੇ, ਬੇਬਸੀ ਸਾਰਿਆਂ ਦੀ ਮੈਨੂੰ ਲੱਗਦਾ ਫਿਰ ਉੱਤੋਂ ਦੀ ਥੱਲੇ ਤੱਕ ਪਹੁੰਚੀ ਪਈ ਹੈ। ਕਿਉਂਕਿ ਇਹ ਕੱਲ ਵਾਲੀ ਤਸਵੀਰ ਜਿਹੜੀ ਮੈਂ ਸਮਝ ਸਕਦਾ ਕਿ ਤੁਸੀਂ ਜਿਸ ਥਾਂ ਤੇ ਹੋ।
ਚਲੋ
ਅਖੀਰਲਾ ਮੇਰਾ ਸਵਾਲ ਹੈ, ਮਾਪੇ ਇਸ ਸਥਿਤੀ ਨੂੰ ਕਿਵੇਂ ਦੇਖਣ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਪੂਰੇ ਜੋ ਵੀ ਸੋਸ਼ਲ ਮੀਡੀਆ ਤੇ ਦੇਖਦੇ ਪਏ ਨੇ ਸਾਰੀਆਂ ਚੀਜ਼ਾਂ ਦੇ, ਤੁਹਾਡੇ ਤੋਂ ਵੱਧ ਕੋਈ ਇਸ ਚੀਜ਼ ਨੂੰ ਵਿਖਿਆਨ ਕਰ ਪਾਏਗਾ, ਕਿਉਂਕਿ ਤੁਹਾਡਾ ਜਿਗਰਾ ਬਹੁਤ ਵੱਡਾ ਹੈ, ਬਹੁਤ ਸਟਰੋਂਗ ਹੋ ਤੁਸੀਂ, ਵਾਹਿਗੁਰੂ ਦੀ ਬਹੁਤ ਕਿਰਪਾ ਹੈ। ਫਿਰ ਵੀ ਇਹ ਸਾਰੀਆਂ ਸਥਿਤੀਆਂ, ਅਲਾਮਤਾਂ ਜਿਹੜੀਆਂ ਨੇ, ਇਹਨੂੰ ਕਿੱਦਾਂ ਆਪਾਂ ਘਰ ਰੋਕ ਸਕਦੇ? ਕਿੱਥੇ ਲੱਗਦਾ ਕਮੀ ਰਹਿ ਗਈ?
ਮੈਂ ਨਾ ਨੌਕਰੀ ਜ਼ਰੂਰ 35-36 ਸਾਲ ਕੀਤੀ ਆ, ਪਰ ਮੈਂ ਜਿੱਦਾਂ ਅਫਸਰਾਂ ਦੇ ਨਾਲ ਦਫ਼ਤਰਾਂ 'ਚ ਰਿਹਾ, ਮੈਨੂੰ ਬਾਹਲਾ ਜਾਣਕਾਰੀ ਨਹੀਂ ਹੈਗੀ ਵੀ ਕਿੱਦਾਂ ਇਹਨੂੰ ਖਤਮ ਕਰ ਸਕਦੇ ਆ, ਪਰ ਸਾਨੂੰ ਸਾਰਿਆਂ ਨੂੰ ਰਲ ਜਾਣਾ ਚਾਹੀਦਾ ਵੇ, ਸਾਨੂੰ ਪੰਜਾਬੀਆਂ ਨੂੰ ਜਾਂ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਸਾਰੀਆਂ ਪਾਰਟੀਆਂ ਨੂੰ। ਬਾਕੀ ਮੁੱਦੇ ਬਹੁਤ ਆ ਇੱਕ ਦੂਜੇ ਦੇ ਖਿਲਾਫ ਚਿੱਕੜ ਸੁੱਟਣ ਨੂੰ, ਘੱਟੋ ਘੱਟ ਨਸ਼ੇ ਦੇ ਮੁੱਦੇ 'ਚ ਮੈਂ ਕਹਿੰਦਾ ਜੇ ਆਮ ਪਾਰਟੀ ਦੀ ਸਰਕਾਰ ਆ ਜਾਂ ਕੋਈ ਵੀ ਸਰਕਾਰ ਆ, ਉਹ ਲੱਗੀ ਆ ਇਸ ਨੂੰ ਖਤਮ ਕਰਨ ਵਾਸਤੇ। ਸਾਨੂੰ ਦੂਜੀਆਂ ਪਾਰਟੀਆਂ ਆ, ਭਾਵੇਂ ਕੋਈ ਵੀ ਆਓ, ਅਕਾਲੀ, ਕਾਂਗਰਸ ਆ, ਭਾਰਤੀ ਜਨਤਾ ਪਾਰਟੀ, ਉਹ ਸਾਰੇ ਜਾਣੇ ਰਲ ਕੇ ਘੱਟੋ ਘੱਟ ਇਸ ਨਸ਼ੇ ਮੁਕਤ ਦੀ ਮੁਹਿੰਮ ਨੂੰ ਸਹਿਯੋਗ ਕਰਨ।
ਇਕੱਠ ਵਿੱਚ ਹੀ ਖਤਮ ਹੋਣਾ ਫਿਰ।
ਵੇਖੋ ਸਾਡੇ ਨੇਤਾ Punjab, ਭਾਵੇਂ ਉਹ ਕਾਂਗਰਸ ਦੇ ਆ, ਅਕਾਲੀਆਂ ਦੇ ਆ, ਆਮ ਪਾਰਟੀ ਦੇ ਹੈਗੇ ਤੇ ਪੰਜਾਬੀ ਆ ਨਾ।
ਬਿਲਕੁਲ Punjab.
ਤੇ ਜਦੋਂ ਪੰਜਾਬੀ ਨਹੀਂ ਰਹਿ ਜਾਣਾ ਇੱਥੇ, ਕੁਛ ਬਾਹਰ ਚਲੇ ਜਾਣਾ ਐਲਸਾਂ ਕਰਕੇ, ਕਈਆਂ ਨੇ ਮਰ ਜਾਣਾ ਆ ਨਸ਼ੇ ਕਰਕੇ, ਉਹ ਫਿਰ ਚੁਣੇਗਾ ਕੌਣ ਇਹਨਾਂ ਨੂੰ, ਪੰਜਾਬੀਆਂ ਨੂੰ? ਫਿਰ ਪ੍ਰਵਾਸੀ।
ਕਿਉਂਕਿ ਇੱਕ ਸਰਪੰਚ ਦੀ ਆਪਣੀ ਜ਼ਬਾਨ ਹੈ ਕਿ ਤੁਸੀਂ ਦੱਸਿਆ ਕਿ ਇੱਥੇ ਕੱਖ ਨਹੀਂ ਹੈਗਾ, ਇੱਥੇ ਨਹੀਂ ਕੱਖ ਕਰਨਾ ਕੁਝ ਵੀ, ਗੰਦ ਹੈ ਇੱਥੇ।
ਹਾਂਜੀ ਹਾਂਜੀ, ਵੇਖੋ ਜਦੋਂ ਸਾਰੇ ਇੱਥੋਂ ਚਲੇ ਗਏ, ਪ੍ਰਵਾਸੀ ਚਲੋ ਆਉਂਦੇ ਨੇ, ਉਹ ਮਿਹਨਤ ਕਰਦੇ ਨੇ ਆਪਣੀ, ਤੇ ਫਿਰ ਤੇ ਸਾਡੇ ਪ੍ਰਵਾਸੀ ਨੇਤਾ ਬਣ ਜਾਣਗੇ, ਕਿਉਂਕਿ ਇੱਥੋਂ ਜਾਣਾ ਹੀ ਦੁਨੀਆ ਇਸੇ ਕਰਕੇ ਜਾਂਦੀ ਆ ਵੀ ਇੱਥੇ ਨਹੀਂ, ਮਾਹੌਲ ਨਹੀਂ ਸਹੀ, ਮਾਹੌਲ ਨਹੀਂ ਸਹੀ, ਮਾਹੌਲ ਨਹੀਂ ਸਹੀ।
ਸਰਬਜੀਤ ਹੋਰਾਂ ਨੇ ਆਪ ਹੀ। ਚਿੰਤਾ ਹੀ ਚਿੰਤਾ ਦਾ ਵਿਸ਼ਾ ਬਹੁਤ ਵੱਡਾ, ਬਹੁਤ ਵੱਡਾ। ਪਿੰਡ ਦੇ ਹੋਰ ਵੀ ਲੋਕ ਜਿਹੜੇ ਕਈ ਨੇ ਕਿ ਨਸ਼ੇ ਨੂੰ ਲੈ ਕੇ, ਲਾਮਤ ਲੈ ਕੇ ਸਰਪੰਚ ਸਾਹਿਬ ਕੋਲ ਦਵਾਈਆਂ ਲੈ ਕੇ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ, ਚਲੋ ਮੈਂ ਜ਼ਿਆਦਾ ਸਮਾਂ ਡਿਊਟੀ ਤੇ ਰਹਿੰਦਾ ਵਾਂ, ਪਰ ਜਦੋਂ ਮੈਂ ਘਰ ਵਾ ਹੁੰਨਾ ਤੇ ਮੇਰੇ ਹੁੰਦਿਆਂ ਵੀ ਕਈ ਵਾਰੀ ਪਿੰਡ ਤੋਂ ਬੰਦੇ ਆਉਂਦੇ ਆ ਤੇ ਆ ਕੇ ਦੱਸ ਦਿੰਦੇ ਵੀ ਸਰਪੰਚ ਸਾਹਿਬ ਨਸ਼ਾ ਪਿੰਡ 'ਚ ਬੜਾ ਹੋ ਗਿਆ ਵੇ।
ਚਲੋ।
12-12, 14-14 ਸਾਲ ਦੇ ਬੱਚੇ ਜੇਬਾਂ ਦੇ ਵਿੱਚ ਨਸ਼ਾ ਪਾ ਕੇ ਪੁੜੀਆਂ ਤੇ ਚੌਂਕਾਂ 'ਚ ਖੜੇ ਆ। ਵੇਖੋ ਨਸ਼ਾ ਫੋਨ ਤੇ ਗੂਗਲ ਪੇ ਤੇ ਫੋਨ ਤੇ ਪੈਸੇ ਪਾਉਣ ਦਾ ਆ ਜੀ, ਕਈ ਵਾਰੀ ਜਾਂਦੇ ਵੀ ਨਹੀਂ ਤੇ ਦਰਖਤ ਦੇ ਨੰਬਰ ਨਹੀਂ ਲੱਗੇ ਜੀ, 43, 44, 45 ਜਿਹੜੇ PW ਦਰਖਤ ਆ, ਉੱਥੇ ਦਰਖਤਾਂ ਦੇ ਨਿਸ਼ਾਨੀ ਰੱਖ ਫੋਨ ਤੇ ਹੋ ਜਾਂਦੀ ਗੱਲ ਵੀ ਉੱਥੋਂ ਚੁੱਕ ਲੈ ਨਸ਼ਾ।
ਹੂੰ ਹੂੰ ਹੂੰ। ਇਹ ਹਕੀਕਤ ਹੈ।
ਵਾਹਿਗੁਰੂ ਜੀ ਇਦਾਂ ਸੁਣਿਆ ਹੀ ਆ, ਹਕੀਕਤ ਹੈ, ਮੈਂ ਹੁਣ ਕਿਹੜਾ ਵੇਖਿਆ ਵਾਹਿਗੁਰੂ ਜੀ, ਬੰਦਾ ਸੁਣਨ ਚ ਆਇਆ ਵੀ ਹਾਂ, ਤੇ ਹਾਲਾਤ ਬਾਹਲੇ ਖਰਾਬ ਹੋਏ ਪਏ ਆ।
ਆ ਕੇ ਰਸਤੇ ਚੋਂ ਹਾਲਾਤ।
ਮਤਲਬ ਜਿੱਦਾਂ ਕਹ ਲਓ ਕਿ ਜਿੱਦਾਂ ਉਹ ਕਲਯੁੱਗ ਦਾ ਨਹੀਂ ਕਹਿ ਦਿੰਦੇ ਅੰਤ, ਮੈਨੂੰ ਨਾ ਕਿਤੇ ਨਾ ਕਿਤੇ ਇੱਥੇ ਵੀ ਇਦਾਂ ਲੱਗਣ ਦਿਆ ਵੀ ਅੰਤ ਹੋ ਜਾਊਗਾ ਸ਼ਾਇਦ, ਜੇ ਆਪਾਂ ਸਾਰੇ ਜਣੇ ਰਲ ਜਾਈਏ, ਇਕੱਠੇ ਹੋ ਜਾਈਏ। ਇਸ ਵੇਲੇ ਪੂਰੀ ਕੀ ਕਹਿੰਦੇ ਜੀ ਉਹ ਚਰਮ ਸੀਮਾ ਉਹ ਤੇ ਆ ਇਸ ਵੇਲੇ ਇਹ ਚੀਜ਼।
ਚਲੋ।
ਤੇ ਚਲੋ ਭਗਵੰਤ ਮਾਨ ਸਾਹਿਬ ਲੱਗੇ ਆ ਨਾਲ, ਉਹਨਾਂ ਦੇ ਨਾਲ ਪਾਰਟੀਆਂ ਉਮੀਦਾਂ ਦੇ ਨਾਲ ਹੀ ਚੱਲਦੀ ਦੁਨੀਆ ਚੱਲਦੀ ਆ, ਵਾਹਿਗੁਰੂ ਜੀ ਉਮੀਦਾਂ ਨਾਲ ਆ, ਠੀਕ ਨਹੀਂ?
ਉਮੀਦ ਹੈ ਜੀ ਸਰਕਾਰ ਜ਼ਰੂਰ ਕੰਮ। ਹਾਂ।
ਅੱਗੇ ਦੂਜੀਆਂ ਪਾਰਟੀਆਂ ਭਾਵੇਂ ਆਪਾਂ ਸਰਕਾਰੀ ਮੁਲਾਜ਼ਮ ਆ, ਮੇਰੀ ਤੇ ਅੱਜ ਤੱਕ ਵੋਟ ਹੀ ਨਹੀਂ ਪਈ, 35-36 ਸਾਲ ਦੀ ਉਮਰ ਨੌਕਰੀ ਹੋ ਗਈ ਮੇਰੀ, ਤੇ ਮਤਲਬ ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਪਿਛਲੀਆਂ ਸਰਕਾਰਾਂ ਤੋਂ ਲੋਕੀ ਦੁਖੀ ਜੇ, ਮੇਰਾ ਵੈਸੇ ਸਰਸਰੀ ਤੌਰ ਤੇ ਮੁਲਾਜ਼ਮ ਮੈਂ ਗੱਲ ਸ਼ਾਇਦ ਨਹੀਂ ਕਰ ਸਕਦਾ, ਪਰ ਉਹਨਾਂ ਕੋਲ ਦੁਖੀ ਹੋ ਕੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ, ਤੇ ਮੈਨੂੰ ਲੱਗਦਾ ਸ਼ਾਇਦ ਇਹ ਕੁਝ ਹੁਣ ਕਰ ਲੈਣਗੇ ਜੇ ਕੋਈ ਸਾਲ ਡੇਢ ਸਾਲ ਰਹਿ ਗਿਆ।
ਨਹੀਂ, ਕਿਉਂਕਿ ਇਹ ਗੱਲਾਂ ਮੁਲਾਜ਼ਮ ਦੀਆਂ, ਬਤੌਰ ਪਿਓ ਤੁਸੀਂ ਗੱਲ ਕਰਦੇ ਪਏ, ਇੱਕ ਬਤੌਰ ਪਿਓ ਦੀ ਜਿਹੜੀ।
ਹਾਂ ਹਾਂ, ਮੈਂ ਬਤੌਰ ਪਿਓ ਗੱਲਾਂ ਕਰਦਾ ਵਾਹਿਗੁਰੂ ਜੀ, ਮੈਂ ਸਿਆਸਤ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਜਿੰਨਾ ਚਿਰ ਮੈਂ ਨੌਕਰ ਆ, ਪੁਲਿਸ ਮਹਿਕਮੇ ਦੇ ਵਿੱਚ ਡਿਊਟੀ ਕਰਦਾ, ਜਿਹੜੀ Punjab ਦੀ ਸਰਕਾਰ ਆ ਉਹਦੇ ਨਾਲ ਆਪਾਂ ਮੁਲਾਜ਼ਮ ਉਹਦੀ ਸਾਰੇ।
ਵਾਹਿਗੁਰੂ ਨੂੰ ਮੰਨਦੇ ਹੋ, ਬਹੁਤ ਵਿਸ਼ਵਾਸ ਵੀ ਰੱਖਦੇ ਹੋ।
ਜਿਹਨਾਂ ਨੇ ਲੋਕਾਂ ਨੇ ਕੱਲ ਤੁਹਾਨੂੰ ਵੇਖਿਆ, ਬਹੁਤ ਦੂਰ ਤੱਕ ਤੁਹਾਡੀ ਵੀਡੀਓਜ਼ ਵੀ ਗਈ ਹੈ, ਕੀ ਅਪੀਲ ਕਰਦੇ ਹੋ ਅੱਜ ਦੇ ਸਮਾਜ ਨੂੰ ਬਤੌਰ ਪਿਓ ਕਿ ਇਹੋ ਜਿਹਾ ਦਿਨ ਕਿਸੇ ਘਰ ਵੀ ਨਾ ਇਹੋ ਜਾਵੇ, ਨਾ ਇਹੋ ਜਿਹਾ ਮੰਜ਼ਰ ਕਿਸੇ ਮਾਂ ਪਿਓ ਭੈਣ ਭਰਾ ਦੇ ਸਾਹਮਣੇ ਬਣੇ, ਕੀ ਅਪੀਲ ਕਰਦੇ ਹੋ?
ਮੈਂ ਅਪੀਲ ਅੱਗੇ ਕਰ ਹੀ ਚੁੱਕਿਆ ਲਗਭਗ ਸਾਰਾ ਵੀ ਆਪਾਂ ਘੱਟੋ ਘੱਟ ਤੇ ਸਾਰੇ ਆਪਾਂ ਸਮਾਜ ਨੂੰ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਵੇ। ਇਹ ਜਿਹੜੇ ਮਾੜੇ ਤਸਕਰ ਆ ਨਾ ਇਹਦੇ ਨਸ਼ੇ ਦੇ, ਇਹ ਡਰਾਉਂਦੇ ਵੀ ਆ, ਠੀਕ ਹੈ, ਪਰ ਆਪਾਂ ਨੂੰ ਇਹਨਾਂ ਕੋਲੋਂ ਡਰੀਏ ਨਾ, ਆਪਾਂ ਸਾਰੇ ਇਕੱਠੇ ਹੋ ਜਾਈਏ, ਆਮ ਲੋਕ ਵੀ ਇਕੱਠੇ ਹੋਣ, ਪੁਲਿਸ ਦਾ ਸਹਿਯੋਗ ਕਰਨ, ਸਰਕਾਰ ਦਾ ਸਹਿਯੋਗ ਕਰਨ, ਬਾਕੀ ਜੇ ਪਾਰਟੀਆਂ ਆ ਉਹ ਵੀ ਸਾਰੀਆਂ ਰਲ ਜਾਣ ਆਪਸ 'ਚ, ਤੇ ਘੱਟੋ ਘੱਟ ਹੋਰ ਮੁੱਦੇ ਬੜੇ ਆ, ਇੱਥੇ ਮੁੱਦੇ 'ਚ ਇਕੱਠੇ ਹੋ ਕੇ ਤੈਨੂੰ ਬੰਦ ਕਰਾ ਦੇਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਰਿੰਦਰ ਸਿੰਘ, ਜ਼ੁਬਾਨੀ ਤੁਸੀਂ ਸੁਣੀ ਹੈ ਸਾਰੀ ਕੱਲ ਦੀ ਘਟਨਾ, ਆਪਣੇ ਉਹਨਾਂ ਦੇ ਵਿਚਾਰ ਕਿਸ ਤਰੀਕੇ ਦੇ ਨਾਲ ਨਸ਼ੇ ਦੀ ਅਲਾਮਤ ਨੂੰ ਜਿਹੜਾ ਕਿ ਉਹ ਰੋਕਿਆ ਜਾ ਸਕਦਾ ਤੇ ਮੌਜੂਦਾ ਸਮੇਂ ਦੇ ਹਾਲਾਤ, ਜਜ਼ਬਾਤ ਵੀ ਆਪਣੇ ਜਿਹੜੇ ਨੇ ਕਿ ਬਿਆਨ ਕੀਤੇ ਨੇ, ਪਰ ਇਸ ਪਿਓ ਦਾ ਦੁੱਖ ਆਪਣੇ ਜਿਗਰੇ ਦੇ ਅੰਦਰ ਉਹ ਸਾਂਭ ਕੇ ਬੈਠਾ ਹੋਇਆ ਵਾ। ਵਾਹਿਗੁਰੂ ਦੀ ਕਿਰਪਾ ਵਾ, ਅਕਾਲ ਪੁਰਖ ਦਾ ਭਾਣਾ ਮੰਨ ਕੇ ਜਿਹੜਾ ਕਿ ਅੱਗੇ ਤੁਰੇ ਜਾ ਰਹੇ ਨੇ। ਪਰ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਨੇ ਕਿ ਉਹਨਾਂ ਨੇ ਆਖੀਆਂ ਨੇ, ਜ਼ਰੂਰ ਸੁਣਨ ਵਾਲੀਆਂ ਨੇ ਤੇ ਉਮੀਦ ਕਰਾਂਗੇ ਸਰਕਾਰੇ ਦਰਬਾਰੇ ਇਸ ਚੀਜ਼ਾਂ ਤੇ ਅਮਲ ਕੀਤਾ ਜਾਵੇ, ਕਿਉਂਕਿ ਜੋ ਜਿਹੜੀ ਕੱਲ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਉਹਨੇ ਇੱਕ ਪਿਓ ਨੂੰ ਤਾਂ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਇੱਕ ਪਾਇਆ ਹੀ ਪਾਇਆ ਵਾ, Punjab ਦੇ ਮੱਥੇ ਦੇ ਉੱਤੇ ਵੀ ਜਿਹੜਾ ਕਿ ਉਹ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਅਸੀਂ ਜਾ ਕਿੱਧਰ ਰਹੇ ਹਾਂ, ਸਾਡੀਆਂ ਪਾਲਿਸੀਆਂ ਕਿੱਧਰ ਨੇ ਤੇ ਅਸੀਂ ਦਾਅਵੇ ਕੀ ਕਰਦੇ ਪਏ ਹਾਂ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Kapurthala.